ਕਰ ਦਿੱਤਾ ਉਹਨਾਂ ਨੇ 15 ਮਈ ਤੋਂ ਬਾਅਦ। 15 ਮਈ ਪਲੱਸ 2 ਵਾਲੇ ਬੱਚਿਆਂ ਵਾਸਤੇ ਬੰਦ ਹੋ ਚੁੱਕਿਆ ਹੈ। ਇਹ ਇਸ਼ੂ ਜਿਹੜਾ ਹੈਗਾ, ਇਹ ਮੁੱਦਾ ਜਿਹੜਾ ਹੈਗਾ, ਅੱਜ ਪੂਰੇ ਦੇ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਦੀ ਜ਼ੁਬਾਨ ਤੇ ਹੈਗਾ। ਕੀ ਇਹ ਗੱਲ ਸੱਚ ਹੈ ਕਿ ਕੈਨੇਡਾ ਵਾਕਈ ਜਿਹੜੇ ਪਲੱਸ 2 ਪਾਸ ਬੱਚੇ ਹੈਗੇ ਨੇ ਉਹਨਾਂ ਲਈ ਬੰਦ ਹੋ ਚੁੱਕਿਆ? ਤਾਂ ਇਸ ਵੀਡੀਓ 'ਚ ਮੈਂ ਇਸ ਚੀਜ਼ ਨੂੰ ਸਪਸ਼ਟ ਕਰਨ ਦੀ ਕੋਸ਼ਿਸ਼ ਕਰੂੰਗਾ, ਦੱਸੂੰਗਾ ਕਿ ਕੀ ਇਹ ਸੱਚ ਹੈਗਾ ਕਿ ਇਹ ਸਿਰਫ ਅਫਵਾਹ ਹੈਗੀ ਹੈ। ਤਾਂ ਗੱਲ ਕਰਦੇ ਹਾਂ ਅੱਜ ਦੇ ਸਭ ਤੋਂ ਵੱਡੇ ਮੁੱਦੇ ਦੀ, ਜਿਹੜਾ ਹੈਗਾ ਕਿ ਪਲੱਸ 2 ਵਾਲਿਆਂ ਵਾਸਤੇ ਕੈਨੇਡਾ ਬੰਦ ਹੋ ਗਿਆ। ਆਪਾਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਕਿਸੇ ਕੰਟਰੀ ਨੂੰ ਪਿਆਰ ਕੀਤਾ ਜਾਂਦਾ ਹੈ ਤਾਂ ਉਹ ਕੈਨੇਡਾ ਹੈਗਾ ਤੇ ਸਾਰੇ ਦੇ ਸਾਰੇ ਕੈਨੇਡਾ ਜਾਣ ਲਈ ਕਾਹਲੇ ਹੁੰਦੇ ਨੇ। ਪਰ ਪਿੱਛੇ ਜਿਹੇ ਕੈਨੇਡਾ ਦੀ ਗੌਰਮੈਂਟ ਨੇ ਕਈ ਇਹੋ ਜਿਹੀਆਂ ਚੇਂਜਸ ਕੀਤੀਆਂ, ਬਦਲਾਅ ਕੀਤੇ ਕਿ ਜਿੱਥੇ ਕਹੀਂ ਨਾ ਕਿ ਇਹ ਜਿਹੜੀ ਅਫਵਾਹ ਨਿਕਲ ਕੇ ਆਈ ਕਿ ਕੈਨੇਡਾ ਜਿਹੜਾ ਹੈਗਾ ਉਹ ਪਲੱਸ 2 ਵਾਲੇ ਬੱਚਿਆਂ ਵਾਸਤੇ ਬੰਦ ਹੋ ਗਿਆ। ਹੁਣ ਮੈਂ ਤੁਹਾਨੂੰ ਤਿੰਨ ਪੁਆਇੰਟ ਦੇ ਵਿੱਚ ਦੱਸੂੰਗਾ, ਉਹ ਤੋਂ ਬਾਅਦ ਤੁਹਾਨੂੰ ਸਪਸ਼ਟ ਹੋ ਜਾਊਗਾ ਕਿ ਇਹ ਬੰਦ ਹੋ ਗਿਆ ਜਾਂ ਪਲੱਸ 2 ਵਾਲਾ ਬੱਚਾ ਅਜੇ ਵੀ ਕੈਨੇਡਾ ਜਾ ਸਕਦਾ ਹੈ। ਸਭ ਤੋਂ ਪਹਿਲਾਂ ਕੈਪਿੰਗ ਹੈਗੀ ਹੈ। ਕੈਪਿੰਗ ਦਾ ਕੀ ਮਤਲਬ ਹੈਗਾ ਕਿ ਕੈਨੇਡਾ ਦੇ ਵਿੱਚ ਉਹਨਾਂ ਨੇ ਕਹਿਤਾ ਕਿ ਜਿਹੜੇ ਮਾਸਟਰਸ ਕਰਨ ਜਾਣਗੇ ਬੱਚੇ, ਉਹਨਾਂ ਦਾ ਨੰਬਰ ਕੋਈ ਲਿਮਟਿਡ ਨਹੀਂ ਹੈਗਾ। ਕਿੰਨੇ ਮਰਜ਼ੀ ਸਟੂਡੈਂਟ ਜਿਹੜੇ ਹੈਗੇ ਆ ਪੂਰੀ ਦੁਨੀਆ ਤੋਂ, ਉਹ ਉੱਥੇ ਮਾਸਟਰਸ ਕਰਨ ਵਾਸਤੇ ਜਾ ਸਕਦੇ ਆ। ਪਰ ਜਿਹੜਿਆਂ ਨੇ ਮਾਸਟਰ ਤੋਂ ਇਲਾਵਾ ਡਿਪਲੋਮਿਆਂ 'ਚ ਐਡਮਿਸ਼ਨ ਲੈਣੀ ਆ, ਤਾਂ ਉਹਨਾਂ ਦੀ ਗਿਣਤੀ ਜਿਹੜੀ ਹੈਗੀ ਆ, ਉਹਨਾਂ ਨੇ ਉਹ ਲਿਮਟਿਡ ਕਰ ਦਿੱਤੀ। ਤਾਂ ਉਹ ਜਿਹੜੀ ਗਿਣਤੀ ਲਿਮਟਿਡ ਕੀਤੀ ਆ, ਉਹਨੂੰ ਦੇਖ ਕੇ ਕਿਤੇ ਨਾ ਕਿਤੇ ਇਹ ਅਫਵਾਹ ਫੈਲ ਗਈ ਕਿ ਪਲੱਸ 2 ਵਾਲੇ ਹੁਣ ਨਹੀਂ ਜਾ ਸਕਦੇ, ਸਿਰਫ ਮਾਸਟਰਸ ਵਾਲੇ ਜਾ ਸਕਦੇ ਆ। ਸੋ ਇਹ ਕੈਪਿੰਗ ਕੀਤੀ ਗਈ ਹੈ। ਇਹ ਕੈਪਿੰਗ ਨੰਬਰ ਆਫ student ਜਿਹੜੇ ਜਿੰਨੇ ਜਾ ਸਕਦੇ ਆ, ਉਹਨਾਂ ਨੂੰ ਲਿਮਟ ਕੀਤਾ ਗਿਆ, ਨਾ ਕਿ ਇਹ ਕਿਹਾ ਗਿਆ ਕਿ ਪਲੱਸ 2 ਵਾਲੇ ਨਹੀਂ ਜਾ ਸਕਦੇ। ਬਿਲਕੁਲ ਜਾ ਸਕਦੇ ਆ। ਤੁਸੀਂ ਡਿਪਲੋਮੇ 'ਚ ਵੀ ਐਡਮਿਸ਼ਨ ਲੈ ਸਕਦੇ ਹੋ, ਤੁਸੀਂ ਡਿਗਰੀ 'ਚ ਵੀ ਐਡਮਿਸ਼ਨ ਲੈ ਸਕਦੇ ਹੋ। ਜੇ ਤੁਸੀਂ ਪਲੱਸ 2 ਪਾਸ ਸਟੂਡੈਂਟ ਹੈਗੇ ਹੋ ਤਾਂ ਤੁਹਾਡਾ ਨੰਬਰ ਜ਼ਰੂਰ ਕੱਟ ਕੀਤਾ ਗਿਆ, ਲਿਮਟ ਕੀਤਾ ਗਿਆ, ਪਰ ਬੰਦ ਨਹੀਂ ਕੀਤਾ ਗਿਆ। ਇਸ ਲਈ ਪਲੱਸ 2 ਵਾਲਾ ਸਟੂਡੈਂਟ ਹੈ ਜਿਹੜਾ, ਉਹ ਕੈਨੇਡਾ ਜਾ ਸਕਦਾ। ਦੂਜਾ, ਇਹ ਜਿਹੜੀ ਅਫਵਾਹ ਹੈਗੀ, ਇਹਦਾ ਜਿਹੜਾ ਰੀਜ਼ਨ ਹੈਗਾ, ਇਹਦਾ ਕਾਰਨ ਹੈਗਾ, ਉਹ ਸਪਾਊਸ ਵੀਜ਼ਾ ਉਹ ਬੈਨ ਕਰ ਦਿੱਤਾ ਗਿਆ। ਕੈਨੇਡਾ ਨੇ ਪਿੱਛੇ ਜਿਹੇ ਅਨਾਉਂਸਮੈਂਟ ਕੀਤੀ ਸੀ ਕਿ ਜਿਹੜੇ ਮੈਰਿਜ ਤੋਂ ਬਾਅਦ ਉੱਥੇ ਸਪਾਊਸ ਨੂੰ ਬੁਲਾਉਂਦੇ ਹੈਗੇ ਆ, ਆਪਦੇ ਹਸਬੈਂਡ ਜਾਂ ਆਪਦੀ ਵਾਈਫ ਨੂੰ ਬੁਲਾਉਂਦੇ ਹੈਗੇ ਆ, ਤਾਂ ਉਹਨਾਂ ਨੂੰ ਅਸੀਂ ਹੁਣ ਨਹੀਂ ਇਜਾਜ਼ਤ ਦੇਵਾਂਗੇ, ਉਹ ਬੰਦ ਕਰਤੇ। ਤਾਂ ਸਪਾਊਸ ਵੀਜ਼ਾ ਬੈਨ ਕਰ ਦਿੱਤਾ ਗਿਆ। ਕਿਹਨਾਂ ਦਾ ਕੀਤਾ ਗਿਆ? ਦੁਬਾਰਾ ਫੇਰ ਮਾਸਟਰ ਵਾਲਿਆਂ ਦਾ ਨਹੀਂ ਕੀਤਾ ਗਿਆ, ਜਿਹੜੇ ਡਿਪਲੋਮੇ 'ਚ ਐਡਮਿਸ਼ਨ ਲੈਂਦੇ ਆ ਉਹਨਾਂ ਦਾ ਕੀਤਾ ਗਿਆ। ਤਾਂ ਇੱਥੋਂ ਕਿਤੇ ਨਾ ਕਿਤੇ ਫੇਰ ਅਫਵਾਹ ਫੈਲ ਗਈ ਕਿ ਪਲੱਸ 2 ਵਾਲੇ ਜਿਹੜੇ ਹੈਗੇ ਆ ਹੁਣ ਨਹੀਂ ਅਪਲਾਈ ਕਰ ਸਕਦੇ ਕਿਉਂਕਿ ਇਹਨਾਂ ਦਾ ਸਪਾਊਸ ਬੈਨ ਹੋ ਗਿਆ। ਤਾਂ ਇੱਥੇ ਮੈਂ ਇੱਕ ਗੱਲ ਦੱਸ ਦਿਆਂ ਤੁਹਾਨੂੰ ਕਿ ਪ੍ਰੋਪਰ ਉਹਨਾਂ ਨੇ ਇੱਕ ਲਿਸਟ ਜਾਰੀ ਕੀਤੀ ਹੈ। ਜੇ ਤੁਹਾਡਾ ਜਿਹੜਾ ਸਪਾਊਸ ਹੈਗਾ ਕੈਨੇਡਾ ਦੇ ਵਿੱਚ ਜਾ ਕੇ, ਚਾਹੇ ਉਹ ਪਲੱਸ 2 ਪਾਸ ਵੀ ਹੈਗਾ, ਕੁਝ ਡਿਗਰੀ ਦੇ ਪ੍ਰੋਗਰਾਮ ਵੀ ਹੈਗੇ ਆ, ਜੇ ਤੁਸੀਂ ਉਹਨਾਂ ਡਿਗਰੀ ਦੇ ਪ੍ਰੋਗਰਾਮਾਂ 'ਚ ਐਡਮਿਸ਼ਨ ਲੈਂਦੇ ਹੋ ਤਾਂ ਤੁਹਾਡਾ ਸਪਾਊਸ ਕੈਨੇਡਾ ਜਾ ਸਕਦਾ, ਇਹ 'ਚ ਕੋਈ ਦਿੱਕਤ ਨਹੀਂ ਹੈਗੀ। ਤਾਂ ਇੱਥੋਂ ਇਹ ਅਫਵਾਹ ਨਿਕਲ ਕੇ ਆ ਗਈ ਕਿ ਪਲੱਸ 2 ਵਾਲੇ ਹੁਣ ਐਡਮਿਸ਼ਨ ਨਹੀਂ ਲੈ ਸਕਦੇ, ਕੈਨੇਡਾ ਜਾ ਨਹੀਂ ਸਕਦੇ। ਸੋ ਇਹ ਬਿਲਕੁਲ ਕੋਰੀ ਅਫਵਾਹ ਹੈਗੀ ਹੈ। ਸਪਾਊਸ ਵੀਜ਼ਾ ਡਿਪਲੋਮੇ ਵਾਲਿਆਂ ਵਾਸਤੇ ਬੈਨ ਹੋਇਆ, ਉਹ 'ਚ ਕੋਈ ਡਾਊਟ ਨਹੀਂ ਹੈਗਾ, ਪਰ ਪਲੱਸ 2 ਵਾਲੇ ਜਿਹਨੇ ਸਟੱਡੀ ਕਰਨ ਜਾਣਾ, ਉਹਦਾ ਇਹਦੇ ਨਾਲ ਕੋਈ ਲਿੰਕ ਨਹੀਂ ਹੈ। ਜਿਹੜਾ ਤੀਜਾ ਪੁਆਇੰਟ ਹੈ, ਉਹ ਕਿਤੇ ਨਾ ਕਿਤੇ ਵਰਕ ਪਰਮਿਟ ਨੂੰ ਲੈ ਕੇ ਹੈ। ਕੁਝ ਕਾਲਜ ਹੈਗੇ ਨੇ, 17 ਕਾਲਜ, ਟ੍ਰਿਪਲ ਪੀ ਕਾਲਜ ਉਹਨਾਂ ਨੂੰ ਬੋਲਦੇ ਆ, ਤਾਂ ਉਹਨਾਂ ਕਾਲਜਾਂ ਦਾ ਵਰਕ ਪਰਮਿਟ ਬੰਦ ਕਰ ਦਿੱਤਾ ਉਹਨਾਂ ਨੇ 15 ਮਈ ਤੋਂ ਬਾਅਦ। 15 ਮਈ ਤੋਂ ਬਾਅਦ ਜਿਹੜੇ ਸਟੂਡੈਂਟ ਉੱਥੇ ਐਡਮਿਸ਼ਨ ਲੈਣਗੇ, ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲੂਗਾ। ਪਰ ਇਹ ਇਕੱਲੇ ਪਲੱਸ 2 ਵਾਲੇ ਨਹੀਂ ਹੈਗੇ, ਇਹ ਪਲੱਸ 2 ਤੋਂ ਬਿਨਾਂ ਜਿਹੜੇ ਡਿਗਰੀ ਵਾਲੇ ਵੀ ਹੈਗੇ, ਉੱਥੇ ਐਡਮਿਸ਼ਨ ਲੈਣਗੇ, ਉਹਨਾਂ ਨੂੰ ਵੀ ਵਰਕ ਪਰਮਿਟ ਨਹੀਂ ਮਿਲੂਗਾ। ਤਾਂ ਵਰਕ ਪਰਮਿਟ ਪਲੱਸ 2 ਵਾਲਿਆਂ ਦਾ ਬੰਦ ਨਹੀਂ ਹੋਇਆ, ਉਹਨਾਂ 17 ਕਾਲਜਾਂ ਦਾ ਬੰਦ ਹੋਇਆ। ਹੋਰ ਸੈਂਕੜੇ ਕਾਲਜ ਯੂਨੀਵਰਸਿਟੀਆਂ ਹੈਗੀਆਂ ਨੇ ਜਿਨ੍ਹਾਂ ਦਾ ਵਰਕ ਪਰਮਿਟ ਅੱਜ ਹੈਗਾ ਤੇ ਕੱਲ੍ਹ ਵੀ ਹੈਗਾ। ਤਾਂ ਤੁਸੀਂ ਜੇ ਉਹਨਾਂ ਕਾਲਜ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈਂਦੇ ਹੋ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ। ਤੁਹਾਨੂੰ ਵਰਕ ਪਰਮਿਟ ਤੁਹਾਡੀ ਸਟੱਡੀ ਤੋਂ ਬਾਅਦ, 1 ਸਾਲ ਦੀ ਸਟੱਡੀ ਤੋਂ ਬਾਅਦ 1 ਸਾਲ ਦਾ ਮਿਲਣਾ ਹੈ, 2 ਸਾਲ ਜਾਂ ਉਸ ਤੋਂ ਵੱਧ ਦੀ ਸਟੱਡੀ ਤੋਂ ਬਾਅਦ 3 ਸਾਲ ਦਾ ਵਰਕ ਪਰਮਿਟ ਮਿਲਣਾ ਹੀ ਮਿਲਣਾ। ਤਾਂ ਵਰਕ ਪਰਮਿਟ ਕੋਈ ਪਲੱਸ 2 ਵਾਲਿਆਂ ਦਾ ਬੰਦ ਨਹੀਂ ਹੋਇਆ, ਸਿਰਫ ਉਹਨਾਂ ਕਾਲਜਾਂ ਦਾ ਬੰਦ ਹੋਇਆ। ਸੋ ਇਸ ਲਈ ਇਸ ਗੱਲ ਨੂੰ ਧਿਆਨ ਨਾਲ ਸੁਣ ਲਓ ਕਿ ਪਲੱਸ 2 ਵਾਲਿਆਂ ਵਾਸਤੇ ਕੈਨੇਡਾ ਬੰਦ ਨਹੀਂ ਹੋਇਆ। ਜੇ ਤੁਹਾਡਾ ਪ੍ਰੋਫਾਈਲ ਵਧੀਆ, ਵਧੀਆ ਨੰਬਰ ਹੈਗੇ ਆ, ਆਇਲਸ ਜਾਂ ਪੀਟੀਈ ਤੁਸੀਂ ਕੀਤੀ ਹੋਈ ਹੈ, ਤੁਸੀਂ ਕੈਨੇਡਾ ਦੇ ਵਿੱਚ ਕਿਸੇ ਵੀ ਕਾਲਜ, ਵਧੀਆ ਕਾਲਜ ਜਿਹਦਾ ਵਰਕ ਪਰਮਿਟ ਹੈਗਾ ਜਾਂ ਯੂਨੀਵਰਸਿਟੀ, ਉਹ 'ਚ ਐਡਮਿਸ਼ਨ ਲੈ ਸਕਦੇ ਹੋ। ਅੱਜ ਵੀ ਲੈ ਸਕਦੇ ਹੋ, ਕੱਲ੍ਹ ਵੀ ਲੈ ਸਕਦੇ ਹੋ। ਤੁਸੀਂ ਕੈਨੇਡਾ ਸਟੱਡੀ ਵੀਜ਼ਾ ਤੇ ਕਦੋਂ ਵੀ ਜਾ ਸਕਦੇ ਹੋ। ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਜ਼ਿਆਦਾ ਸਟੂਡੈਂਟ ਸਾਡੇ ਕੋਲੇ ਆਉਂਦੇ ਆ, ਉਹਨਾਂ ਦੇ ਮਾਪੇ ਆਉਂਦੇ ਆ ਇੱਥੇ ਸਾਡੇ ਕੋਲੇ, ਕਹਿੰਦੇ ਜੀ ਪਲੱਸ 2 ਦਾ ਹੁਣ ਸਾਡਾ ਬੱਚਾ ਅਸੀਂ ਭੇਜਣਾ ਚਾਹੁੰਦੇ ਹਾਂ ਕੈਨੇਡਾ, ਪਰ ਕੈਨੇਡਾ ਨੇ ਬੰਦ ਕਰਤਾ। ਬੰਦ ਨਹੀਂ ਕੀਤਾ ਹੈਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਵੀ ਲੋਕ ਜਿਨ੍ਹਾਂ ਦੇ ਮਨ ਦੇ ਵਿੱਚ ਇਹ ਡਾਊਟ ਹੈਗਾ, ਇਹ ਅਫਵਾਹ ਫੈਲੀ ਹੋਈ ਹੈ, ਉਹ ਦੂਰ ਹੋ ਸਕੇ। ਬਾਕੀ ਸਾਡੇ ਨੰਬਰ ਦਿੱਤੇ ਹੋਏ ਆ, ਜੇ ਕਿਸੇ ਤਰ੍ਹਾਂ ਦਾ ਕੋਈ ਕੁਐਸਚਨ ਪੁੱਛਣਾ ਹੈ, ਕੋਈ ਤੁਹਾਡੇ ਮਨ 'ਚ ਹੋਰ ਡਾਊਟ ਹੈਗਾ, ਥੱਲੇ ਨੰਬਰ ਦਿੱਤੇ ਹੋਏ ਹੈਗੇ, ਉਹਨਾਂ ਤੇ ਤੁਸੀਂ ਕਾਲ ਕਰ ਸਕਦੇ ਹੈਗੇ ਹੋ। ਸ਼ੇਅਰ ਜ਼ਰੂਰ ਕਰ ਦਿਓ।